ਮੌਜੂਦਾ ਨੰਬਰ ਨੇ ਨੰਬਰਦਾਰ ਨੇ ਤੁਸੀਂ ਕੀ ਕਹਿਣਾ ਜੀ ਸਰਬਜੀਤ ਕੌਰ ਉੱਥੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ ਕਿ ਇਸ ਤੇ ਕੀ ਕਹਿਣਾ ਜੀ ਕਿਸ ਦੀ ਗਲਤੀ ਆ ਕਿ ਕਿਹਨਾਂ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ ਇਸ ਤਰ੍ਹਾਂ ਜੀ ਇਨਵੈਸਟੀਗੇਸ਼ਨ ਤਾਂ ਪ੍ਰਸ਼ਾਸਨ ਹੀ ਕਰ ਸਕਦਾ ਜੀ ਹੋਰ ਆਮ ਸਾਡੇ ਵਰਗਾ ਆਮ ਪੰਡਤ ਕਰ ਨਹੀਂ ਸਕਦਾ ਅਸੀਂ ਤਾਂ ਵਤਵਾਦ ਉਹਦੀ ਆਈਡੈਂਟੀਫਿਕੇਸ਼ਨ ਕਰ ਸਕਦੇ ਹੋਰ ਇਸ ਵਤ ਅਸੀਂ ਕਰ ਨਹੀਂ ਸਕਦੇ ਤਾਂ ਅਸੀਂ ਤਾਂ ਆਈਡੈਂਟੀਫਿਕੇਸ਼ਨ ਕਰਤੀ ਵੀ ਸਰਬਜੀਤ ਕੌਰ ਜਿਹੜੀ ਆ ਵਾਈਫ ਆਫ ਕਰਨਲ ਸਿੰਘ ਵਾਸੀ ਪੈਂਡਾ ਮਾਂਦੀਪੁਰ ਆਪਣੇ ਮੈਰਿਜ ਤੋਂ ਲੈ ਕੇ ਅੱਜ ਤੱਕ ਰਹਿ ਰਹੀ ਆ ਤੇ ਹੁਣ ਉਸ ਦੇ ਮਨ ਦੇ ਵਿੱਚ ਕੀ ਆ ਕੀ ਨਹੀਂ ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਇੰਨੇ ਉਹ ਗੁਰੂ ਧਾਮ ਦੇ ਯਾਤਰਾ ਵਾਸਤੇ ਗੁਰਦੁਆਰਾ ਸ਼੍ਰੀ ਨਕਾਣਾ ਸਾਹਿਬ ਵਾਸਤੇ ਗਈ ਸੀ ਉੱਥੇ ਜਾ ਕੇ ਆਪਣੇ ਕਿਸੇ ਵਾਕ ਬਕਰ ਜਿਸ ਨੂੰ ਕਿ ਨਾਸਰ ਹਸੈਨ ਦੇ ਨਾਂ ਦੇ ਨਾਲ ਵਿਅਕਤੀ ਨਾਲ ਇੰਨੇ ਗੱਲਬਾਤ ਕਰਕੇ ਉਹਦੇ ਨਾਲ ਨਿਕਾਹ ਕਰਾ ਲਿਆ ਪਾਕਿਸਤਾਨ ਦੇ ਵਿੱਚ ਰਹਿਣਾ ਉਹਨੇ ਪਸੰਦ ਕੀਤਾ ਇਹ ਤਾਂ ਉਸ ਦੀ ਆਪਣੀ ਇੱਛਾ ਤੇ ਸੀ ਇਸ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਇਹ ਤਾਂ ਹੁਣ ਜੋ ਵੀ ਅਗਲਾ ਕਦਮ ਆ ਪ੍ਰਸ਼ਾਸਨ ਦੇਖ ਕੇ ਕਰ ਸਕਦਾ ਵੈਕੁਰਜੀ ਕਾ ਖਾਸਾ ਹੈ ਜੀ 2024 ਦੇ ਵਿੱਚ ਪਾਸਪੋਰਟ ਬਣਿਆ ਉਸ ਤੇ ਉੱਤੇ ਵੀ ਤੁਸੀਂ ਕੋਈ ਮਤਲਬ ਕੇਸ ਹੋਣ ਦੇ ਬਾਵਜੂਦ ਵੀ ਨਹੀਂ ਜੀ ਜਿੰਨਾ ਚਿਰ ਉੱਤੇ ਕੇਸ ਸੀਗੇ ਉਹਨਾਂ ਚਿਰ ਉਹ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਈ ਜਦੋਂ ਕੋਰਟ ਵੱਲੋਂ ਉਹਨੂੰ ਕਲੀਅਰੈਂਸ ਦਿੱਤੀ ਗਈ ਫੇਰ ਹੀ ਉਹਦੇ ਪਾਸਪੋਰਟ ਜਿਹੜਾ ਉਹ ਰੈਡੀ ਹੋਇਆ ਹ ਹ ਜਿੰਨਾ ਚਿਰ ਉੱਤੇ ਕ੍ਰਾਈਮ ਦੇ ਕੇਸ ਸੀਗੇ ਉਹਦਾ ਪਾਸਪੋਰਟ ਜਿਹੜਾ ਉਹ ਨਹੀਂ ਬਣਿਆ ਕਿਆ کیا ਜਾ ਰਿਹਾ ਕਿ ਦੋ ਕਿਸਾਦ ਵਿੱਚ ਬਰੀ ਆ ਤਾਂ ਸੂਤਰਾਂ ਤੇ ਵੀ ਇਨਫਰਮੇਸ਼ਨ ਮਿਲੀ ਆ ਕਿ ਉਹਦੇ ਤੇ ਇੱਕ ਦੋ ਕੇਸ ਜਿਹੜੇ ਪੈਂਡਿੰਗ ਵੀ ਚੱਲਣਦੇ ਉਸ ਤੇ ਜਿਹੜਾ ਤਸਦੀਕ ਕੀਤਾ ਗਿਆ ਉਸ ਟਾਈਮ ਤੁਹਾਡੇ ਕੋਲ ਆਏ ਸੀ ਕਿ ਕੋਈ ਜਾਣੇ ਦੇਖੋ ਜੀ ਨਹੀਂ ਜਿਸ ਟਾਈਮ ਉਹਨੇ ਵੈਰੀਫਿਕੇਸ਼ਨ ਕਰਵਾਈ ਆ ਉਸ ਟਾਈਮ ਤੇ ਉੱਤੇ ਕੋਈ ਕੇਸ ਨਹੀਂ ਸੀਗਾ ਉਸ ਟਾਈਮ ਤੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੀ ਸੀ ਅਗਰ ਕੋਈ ਕੇਸ ਪੈਂਡਿੰਗ ਸੀਗਾ ਇਹਦੇ ਬਾਰੇ ਸਿਰਫ ਪ੍ਰਸ਼ਾਸਨ ਨੂੰ ਪਤਾ ਹੁੰਦਾ ਵਾ ਜਾਂ ਸਬੰਧਤ ਥਾਣੇ ਨੂੰ ਪਤਾ ਹੁੰਦਾ ਕਿਉਂਕਿ ਸਾਰਾ ਰਿਕਾਰਡ ਕੰਪਿਊਟਰਾਈਜ਼ਡ ਹਰ ਚੀਜ਼ ਉਹਨਾਂ ਦੇ ਕੋਲ ਟ੍ਰਾਂਸਪੋਰਟ ਬਣਾ ਉਹਦੇ ਵੀ ਤਾਂ ਡਿਵੈਲਪਮੈਂਟ ਕੋਈ ਕੀਤੀ ਗਈ ਨਹੀਂ ਸਾਡੇ ਕੋਲੋਂ ਕੁਝ ਨਹੀਂ ਕੀਤਾ ਤੁਹਾਨੂੰ ਪਤਾ ਨਹੀਂ ਕਿਦੋਂ ਬਣਿਆ ਨਹੀਂ ਸਾਨੂੰ ਨਹੀਂ ਪਤਾ ਕਿਉਂਕਿ ਬੱਚੇ ਵਿਦੇਸ਼ ਰਹਿੰਦੇ ਮੈਂ ਕਈ ਵਾਰੀ ਵਿਦੇਸ਼ ਚੱਲ ਜਾਣਾ ਤੁਸੀਂ ਵਿਦੇਸ਼ ਤੇ ਹਾਂਜੀ ਮੈਂ ਅਮਰੀਕਾ ਬੱਚਾ ਕੋਲ ਚਲੇ ਜਾਣਾ ਤੇ ਜਿਹੜਾ ਹੁਣ ਤਸਦੀਕ ਕੀਤਾ ਗਿਆ ਕਿ ਗੁਰੂਤਾ ਮਾਲੀ ਉਹ ਤੁਹਾਡੇ ਵੱਲੋਂ ਕੀਤਾ ਕਿ ਤੁਸੀਂ ਮੌਜੂਦਾ ਨੰਬਰ ਦਾ ਨਹੀਂ ਮੈਂ ਮੌਜੂਦਾ ਨੰਬਰ ਦਾ ਹਜ਼ੂਰ ਹਾਂ ਪਰ ਮੈਂ ਉਸਦਾਂ ਬੱਚਿਆਂ ਨੂੰ ਦਿੱਲੀੋਂ ਲੈਣ ਗਿਆ ਪਿਆ ਸੀ ਮੇਰੀ ਗੈਰ ਹਾਜ਼ਰੀ ਜਿਸ ਮੇਰੇ ਤੋਂ ਮਗਰੋਂ ਆਏ ਨੇ ਮੇਰੇ ਫਾਦਰ ਸਾਹਿਬ ਨੇ ਐਕਸਨ ਨੰ ਮੌਜੂਦਾ ਨੰਬਰ ਦਾ ਨਹੀਂ ਮੌਜੂਦਾ ਨੰਬਰ ਦਾ ਕੋਲੋਂ ਨਹੀਂ ਤਾਂ ਕਿੰਨੇ ਨੇ تصدیق ਕੀਤਾ ਜੀ ਹੋਰ ਸਰਦਾਰ حکીરਤ ਸਿੰਘ ਸਾਡੇ ਐਕਸ ਮੈਂਬਰ ਪੰਚਾਇਤ ਦਾ ਉਹਨਾਂ ਨੇ تصدیق ਕੀਤਾ ਇਸ ਤੋਂ ਬਾਅਦ ਆ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਵੀ ਸ਼ਾਇਦ ਉਹਨਾਂ ਦੇ ਕੋਲੋਂ ਵੀ ਉਹ تصਦੀਕ ਕਰਵਾ ਕੇ ਲੈ ਕੇ ਠੀਕ ਹੈ تصਦੀਕ ਕਰਨ ਦਾ ਮਤਲਬ ਕੀ ਹੁੰਦਾ ਦਾ ਸੀਗਾ ਹਾਂ تصਦੀਕ ਕਰਨ ਦਾ ਮਤਲਬ ਸਿਰਫ ਇਹ ਆ ਜੀ ਕਿ ਅਸੀਂ ਇਸ ਔਰਤ ਨੂੰ ਜਾਣਦੇ ਹਾਂ ਹਾਂ ਜੀ ਕਿਉਂਕਿ ਸਾਡੇ ਪਿੰਡ ਦੀ ਆ ਕਿਉਂਕਿ ਉਹਦੀ ਵੋਟ ਲਿਸਟ ਇੱਥੇ ਆ ਆਧਾਰ ਕਾਰਡ ਇੱਥੇ ਆ ਇਸ ਕਰਕੇ ਅਸੀਂ ਇਸ ਬਣਾ ਦੇ ਉੱਤੇ ਉਹ ਨੂੰ ਜਣਾ ਉਹਦੇ ਬੱਚੇ ਇੱਥੇ ਆ ਜਮੀਨ ਇੱਥੇ ਆ ਸਾਰਾ ਪਰਿਵਾਰ ਇੱਥੇ ਆ ਦੋ ਨਵਾਂ ਵਾਂ ਦੋ ਪੁੱਤਰੀਆਂ ਵਾਂ ਬੱਚੇ ਆ ਦੋ ਇਸ ਕਰਕੇ ਹੀ ਤਾਂ ਸੀਗੀ ਤਾਂ ਫਿਰ ਸਾਡੇ ਗਵਾਂਡ ਘਰ ਆ ਓਕੇ ਹਾਂਜੀ ਸਾਰਾ ਕੁਝ ਵੋਟ ਆਧਾਰ ਕਾਰਡ ਸਭ ਹਾਂ ਸਾਰਾ ਕੁਝ ਇੱਥੇ ਆ ਵੋਟ ਕਾਰਡ ਵੀ ਇੱਥੇ ਆ ਆਧਾਰ ਕਾਰਡ ਵੀ ਇੱਥੇ ਆ ਹਰ ਚੀਜ਼ ਜਿੰਮੇਵਾਰੀ ਨਹੀਂ ਚੱਕੀ ਤੁਸੀਂ ਨਹੀਂ ਕੋਈ ਕੋਈ ਨਹੀਂ ਅਸੀਂ ਤੇ ਕੇਸ ਹੈ ਜਾਂ ਨਹੀਂ ਹੈ ਨਹੀਂ ਜੀ ਅਸੀਂ ਇਸ ਬੰਦ ਬਾਰੇ ਨਾਲ ਸਾਨੂੰ ਨੌਲੇਜ ਵੀ ਨਹੀਂ ਹੈਗੀ ਨਾ ਜੇ ਨਹੀਂ ਕੋਈ ਵੀ ਬੰਦਾ ਨਹੀਂ ਨਾ ਕਿਸੇ ਬਾਰੇ ਇਨਫੋਰਮੇਸ਼ਨ ਰੱਖਦਾ ਵੀ ਇਹ ਕੋਰਟ ਕੇਸ ਆ ਜਾਂ ਕੀ ਚੀਜ਼ ਠੀਕ ਹੈ ਹਾਂਜੀ ਇਹ ਨਾ ਮਾਦਰ ਡਾਜੀ ਦੇ ਨਾਲ ਕੋਲ ਸਰਬਜੀਤ ਕੋਲ ਪਹੁੰਚੇ ਸੀਗੇ ਹਾਂ ਮੈਂ ਅਜਤ ਸਿੰਘ ਆ ਪੈਕਸ ਨੰਬਰ ਦਾ ਰਿਹਾ ਤੇ ਸਰਬਜੀਤ ਕੋਲ ਮੈਂ ਕੋ ਫਾਰਮ ਲੈ ਕੇ ਆ ਜਿੱਤੀ ਕਿੰਨੇ ਮੇਰੀ ਗਵਾਹੀ ਬਾ ਪਿਓ ਤੇ ਮੈਂ ਪਾਕਿਸਤਾਨ ਮਿਲਦੇ ਤੇ ਜਾਣਾ ਦਰਸ਼ਨ ਕਰ ਜਿ세 ਦੇ ਨਾਲ ਜਾਣਾ ਠੀਕ ਹੈ ਤਾਂ ਮੈਂ ਫਿਰ ਐਕਸ ਨੰਬਰ ਦਾ ਕਰਕੇ ਬਸ ਕਰ ਦਿੱਤੇ ਹਾਂ ਆ ਇਸ ਤੋਂ ਪਹਿਲਾਂ ਵੀ ਸਰਬਜੀਤ कौर ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀ ਕਿ ਤੁਹਾਡੇ ਆਹ ਕਰਤਾਰਪੁਰ ਵੀ ਗਈ ਸੀਗੀ ਪਿਛਲੇ ਸਾਲ ਹਾਂ ਤਾਂ ਉੱਥੇ ਕਰਤਾਰਪੁਰ ਜਦੋਂ ਗਏ ਸੀਗੀ ਉੱਥੇ ਕਿਸੇ ਨੂੰ ਮਿਲੀ ਸੀ ਨਹੀਂ ਉੱਥੇ ਕਿਸੇ ਮੈਂ ਪਿੰਨ ਘੰਟੇ ਸਰ ਉੱਥੇ ਟਾਈਮ ਲਿਆ ਹਾਂ ਤੁਸੀਂ ਨਾਲ ਹੀ ਸੀਗੇ ਮੈਂ ਨਾਲ ਹੀ ਸੀਗਾ ਤੋ ਉੱਥੇ ਪਿੰਨ ਘੰਟੇ ਕੋਈ ਮਤਲਬ ਨਹੀਂ ਮਿਲਿਆ ਤੋ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਕਿੰਨੇ ਘੰਟਾ ਅੱਛਾ ਪਾਠ ਕੀਤਾ ਹਾਂ ਠੀਕ ਆ ਇਹ ਕਦੋਂ ਦੀ ਗੱਲ ਕਰਕੇ ਨਜ਼ਰ ਪਹਿਲਾਂ ਗਈ ਸੀਗੀ ਉੱਥੇ ਹੈ ਕਿੰਨਾ ਚਿਰ ਪਹਿਲਾਂ ਗਿਆ ਸੀ ਕਿ ਕਰਤਾਰਪੁਰ ਉਹ ਪਿਛਲੇ ਸਾਲ ਗਿਆਗਾ ਪਿਛਲੇ ਸਾਲ ਉਸ ਟਾਈਮ ਪਾਸਪੋਰਟ ਤੇ ਕੋਲ ਸੀ ਹੈਗਾ ਸੀ ਪਾਸਪੋਰਟ ਹੈਗਾ ਸੀ ਪਾਸਪੋਰਟ ਉਹਨਾਂ ਲੈ ਲਿਆ ਸਭ ਮੇਰਾ ਵੀ ਹੈਗਾ ਸੀ ਦੋਨਾਂ ਵੀ ਹੈਗਾ ਪਾਸਪੋਰਟ ਕਿੰਨਾਂ ਨੇ ਲੈ ਲਿਆ ਸੀ ਉੱਥੇ ਜਿਹੜੇ ਆਪਣੇ ਔਟਾਰੀ ਜਿਹੜੇ ਠੀਕ ਆ ਔਟਾਰੀ ਜਿਹੜੀ ਆਪਣੀ ਕੋਈ ਜੰਤਰੀ ਗੱਡੀ ਆ ਹਾਂ ਉਹਨਾਂ ਲੈ ਠੀਕ ਆ ਤੇ ਤੁਸੀਂ ਐਸਜੀਪੀਸੀ ਵੱਲੋਂ ਰეკਮੈਂਡ ਕੀਤਾ ਗਿਆ ਕੀ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ ਜਾਂ ਪੰਚਾਇਤ ਵੱਲੋਂ ਕਿੰਨਾ ਕਿੰਨਾ ਵੱਲੋਂ ਰეკਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ ਉਹਨੂੰ ਮੈਨੂੰ ਬਾਕੀ ਤਾਂ ਨਹੀਂ ਪਤਾ ਮੈਂ ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ ਮੈਂ ਕਿਹਾ ਜੀ ਹੋਰ ਕਿਤੇ ਕੋਈ ਬੰਦਾ ਨਹੀਂ ਲੱਭ ਰਿਆ ਤਾਂ ਤੁਸੀਂ ਕਰ ਦਿਓ ਮੈਂ ਕਿਹਾ ਚਲੋ ਜੀ ਮੈਂ ਕਰ ਦ ਹਾਂ ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ ਅੱਛਾ ਜੀ ਹਾਂ ਕੋਈ ਮਾੜੀ ਹਰਕਤ ਨਹੀਂ ਸੀ ਬਿਲਕੁਲ ਸਹੀ ਸੀ ਜੀ ਹਾਂ ਨਾਲੇ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ ਨਾਲ ਪਿੰਡ 'ਚ ਕੋਈ ਕੇਸ ਨਹੀਂ ਹੋਇਆ ਪਿੰਡ ਦੇ ਵਿੱਚ ਸਹੀ ਸਲਾਮ। ਕੋਈ ਪ੍ਰੋਬਲਮ ਨਹੀਂ। ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਹੈ ਜਾਂ ਨਹੀਂ ਹੈ। ਠੀਕ ਆ। ਨਾ ਅਸੀਂ ਕਿਸੇ ਨੇ ਜ਼ਮਾਨਤੀ ਦਿੱਤੀ ਉਹਦੀ ਕਦੀ। ਕਦੀ ਜ਼ਮਾਨਤ ਦਿੱਤੀ। ਠੀਕ ਆ ਠੀਕ। ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ ਜਣੇ ਦਿੱਤਾ ਕੋਈ। ਹੂੰ। ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਲਾਨਦੀਆਂ ਜਾਂ ਕਿੰਨਾ ਇਹ ਗਲਤ ਆ। ਇਹਦੇ ਬਾਰੇ ਸਾਨੂੰ ਨਹੀਂ ਪਤਾ। ਤੇ ਉਹਦੇ ਪਤੀ ਨੂੰ ਕਿੰਨੇ ਕ ਸਾਲ ਹੋ ਗਏ ਗਏ ਨੋ? ਉਹ ਤਾਂ 30-40 ਸਾਲ ਹੋ ਚਲੇ ਜੀ। ਅੱਛਾ ਅੱਛਾ ਅੱਛਾ। ਆ ਬੱਚੇ ਛੋਟੇ ਸੀ ਉਹਦੇ ਜਦੋਂ ਚਲਾ। ਹੁਣ ਉਹਦੇ ਮਗਰ ਕੋਣ ਆ ਪਰਿਵਾਰ ਦੇ ਵਿੱਚ ਉਹਦੇ ਮੁੰਡੇ ਆ ਦੋ ਉਹਦੇ ਉਹਦੇ ਜਣਾਨੀਆਂ ਪੁੱਤਰੀਆਂ ਆ ਉਹਨਾਂ ਦੀ ਉਹਦੀਆਂ ਹਾਂ ਹਾਂ ਘਾਹ ਵੀ ਕੋਠੀ ਪਾਈ ਹੋਈ ਆ ਹੂੰ ਪ੍ਰਾਪਰਾਨੀ ਜ਼ਮੀਨ ਤੁਹਾਡਾ ਸਭ ਕੁਝ ਉਹਦੇ ਕੋਲ ਆ ਹੂੰ ਆ ਠੀਕ ਆ ਹੁਣ ਉਹ ਵਾਪਸ ਨਹੀਂ ਆਈ ਕੀ ਤੁਹਾਨੂੰ ਤਸਦੀਕ ਕਰਨ ਲਈ ਜਾਂ ਪੁਲਿਸ ਇਨਵੈਸਟੀਗੇ ਕੋਈ ਗੱਲ ਇਨਫੋਰਮੇਸ਼ਨ ਲੈਣ ਪਹੁੰਚੀ ਤੁਹਾਡੇ ਕੋਲ ਨੇ ਜੋ ਮੈਰਕਾ ਐ ਨਾ ਉਹਨਾਂ ਦਾ ਤੇ ਜੀ ਵੀ ਮੈਂ ਦੱਸ ਕਰਨ ਕੀਤੇ ਆ ਪਰ ਅਸੀਂ ਜੇ ਉਹਨੂੰ ਚੰਗੇ ਪਾਸੇ ਪੋੜਿਆ ਬਿਕਰ ਭੁਆ ਦੇ ਚਾ ਕੇ ਪਛਣ ਕਰਕੇ ਆਵੇ ਚੰਗੇ ਪਾਸੇ ਪੋੜਿਆ ਤਾਂ ਅਸੀਂ ਰੋਕ ਨਹੀਂ ਮਾਰੀ ਹਾਂ ਠੀਕ ਹੈ ਕੀ ਨਾਮ ਅਤਾ ਜੀ ਬਲਬੀਰ ਸਿੰਘ ਜੀ ਹਾਂ ਤੁਹਾਡੇ ਪਿੰਡੋਂ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਉਸਨੇ ਨਿਕਾਹ ਕਰਾ ਲਿਆ ਉਹ ਉੱਥੇ ਰਹਿ ਗਈ ਹੈ ਕੀ ਕਹਿਣਾ ਉਸਤੇ ਉੱਥੇ ਜੀ ਹੁਣ ਇਤੋਂ ਦੋ ਚਲੋ ਦਰਸ਼ਨ ਕਰਨ ਗਈ ਉੱਥੇ ਦਾ ਪਤਾ ਨਹੀਂ ਹੁਣ ਵੀ ਉਹ ਉਹਦਾ ਕਿਹੜਾ ਹਸਾਬ ਕਿਤਾਬ ਨਾ ਉਹਨੇ ਉੱਥੇ ਸੋਚ ਲਿਆ ਵੀ ਮੈਂ ਇਸ ਪਾਸੇ ਨੂੰ ਚਲੇ ਜਾਣਾ ਤੇ ਬਾਕੀ ਹੁਣ ਉੱਥੇ ਨਕਾਹ ਹੋ ਗਿਆ ਵਾ ਹੁਣ ਇਹ ਹੁਣ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਇਧਰ ਭੇਜਣਾ ਜਾਂ ਉੱਥੇ ਰਹਿਣ ਦੇਣਾ ਜਾਂ ਕੀ ਕਰਨਾ ਕੀ ਨਹੀਂ ਕਰਨਾ ਇਥੋਂ ਦਾ ਦਰਸ਼ਨ ਕਰਨੀ ਗਈ ਸੀ ਇਥੇ ਦਰਸ਼ਨ ਕਰਨਗੇ ਕਿਵੇਂ ਲੱਗਦਾ ਜਿਵੇਂ ਕ੍ਰਿਮੀਨਲ ਰਿਕਾਰਡ ਸੀਗਾ ਤੇ ਉਸ ਨੂੰ ਜਿਹੜਾ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਿਹੜਾ ਤਸਦੀਕ ਨਹੀਂ ਕੀਤਾ ਕਿ ਇਨਵੈਸਟੀਗੇਸ਼ਨ ਨਹੀਂ ਹੋਈ ਜਾਂਚ ਦਾ ਵਿਸ਼ਾ ਤੁਸੀਂ ਸਮਝਦੇ ਜਾਂਦੇ ਹੋ ਹਾਂ ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਆ ਜੀ ਬਿਲਕੁਲ ਜਾਂਚ ਦਾ ਵਿਸ਼ਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹਮ ਹੁਣ ਚਲੋ ਕਮੇਟੀ ਕੋਲ ਜਦੋਂ ਪੰਡੋਂ ਕੋਈ ਚੱਲ ਇਹਨਾ ਕਰ ਦਤੇ ਵੀ ਚੱਲ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਣਾ ਵਾ ਜਾਂ ਉਹਨੇ ਸਰਪੰਚ ਨੇ ਕਰ ਦਤੇ ਉਹਨਾਂ ਦਾ ਵੀਜ਼ਾ ਦੇਣਾ ਹੀ ਹੈ ਹਮ ਕਿਉਂਕਿ ਉਹਨਾਂ ਦਾ ਵੀਜ਼ਾ ਦੇਣਾ ਹੀ ਹੁੰਦਾ ਵਾ ਹਮ ਕਿੰਨਾ ਕਿੰਨਾ ਕੋਲ ਇੱਥੇ ਤੁਹਾਡੇ ਪੈਂਡ ਦੇ ਵਿੱਚ تصਦੀਕ ਕਰਵਾਇਆ ਗਿਆ ਹੈ ਪਾ ਇਹਨਾਂ ਮੇਰਾ ਖਿਆਲ ਤਾਂ ਤਿੰਨਾਂ ਬੰਦਿਆਂ ਕੋਲ ਕਰਾਇਆ ਗਿਆ ਜੀ ਅੱਛਾ ਕੌਣ ਕੌਣ ਸੀ ਇੱਕ ਹਰਕੀਰਤ ਸਿੰਘ ਉਹ ਸਾਫਕਾ ਮੈਂਬਰ ਸਹੀ ਸਹੀ ਤੇ ਕੇ ਨੰਬਰਦਾਰ ਰਖਾਇਆ ਸਾਫਕਾ ਨੰਬਰ ਹਾਂ ਜੀ ਇਹ ਸਾਫਕਾ ਨੰਬਰਦਾਰ ਹਾਂ ਤਾਂ ਮੈਂ ਮੇਰਾ ਖਿਆਲ ਜੱਗੀ ਦੇ ਮੌਜੂਦਾ ਸਰਪੰਚਾ ਜੇ ਉਹਨੇ ਕੀਤੇ ਹੋਵੰਗੇ ਤਾਂ ਜਿਉਨੇ ਕੀਤੇ ਹਾਂ ਠੀਕ ਹੈ ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਵੀ ਉਹਨੇ ਕਦੋਂ ਕੀਤੇ ਜਾਂ ਕਦੋਂ ਕਰਾਇਆ ਇਹਨਾਂ ਤੋਂ ਹੁਣ ਤੈਨੂੰ ਦੱਸ ਹੀ ਦਿੱਤਾ ਉਹ ਇੱਥੇ ਨਹੀਂ ਹੁਣ ਗਿਆ ਉਹ ਆਪਣੇ ਮਾਮਿਆਂ ਦੇ ਉਹਦੇ ਡੈਡੀ ਦੇ ਮਾਮੇ ਇੱਧਰ ਸੱਤ ਸਾਲ ਠੀਕ ਆ ਤੇ ਉੱਥੇ ਡਰੇਲ ਨਾਲ ਕੰਨ ਕੇ ਰਿਹਾ ਠੀਕ ਹਾਂਜੀ ਥੋੜੀ ਫੋਟੋਆਂ ਨਹੀਂ Lavettekte <laughs> olsaydı <laughs> <laughs>